ਸੁਖਬੀਰ ਬਾਦਲ ਦੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ। ਐਲਾਨ ਦੇ ਨਾਲ ਹੀ ਸੁਖਬੀਰ ਬਾਦਲ ਦੇ ਵੱਲੋਂ ਇੱਕ ਲੋਕਾਂ ਨੂੰ ਅਪੀਲ ਵੀ ਕੀਤੀ ਗਈ ਹੈ। ਕਿਹੜੀ ਅਪੀਲ ਕੀਤੀ ਗਈ ਹੈ, ਉਹ ਵੀ ਤੁਹਾਨੂੰ ਨਾਲ ਨਾਲ ਦੱਸਦੇ ਹਾਂ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਹੁਣ ਜਿਹੜੇ ਲੋਕ ਤਜਰਬੇ ਕਰਨੇ ਛੱਡ ਦੇਣ ਤੇ ਹੁਣ ਆਪਣਾ ਫਤਵਾ ਖੇਤਰੀ ਪਾਰਟੀਆਂ ਦੇ ਹੱਕ ਦੇ ਵਿੱਚ ਦੇਣ। ਉਹਨਾਂ ਨੇ ਅੱਗੇ ਇਹ ਵੀ ਕਿਹਾ ਕਿ ਅਸੀਂ ਦਿਹਾਤੀ ਇਲਾਕਿਆਂ ਦੇ ਵਿੱਚ ਵਿਕਾਸ ਵਾਸਤੇ ਦ੍ਰਿੜ ਸੰਕਲਪ ਹਾਂ, ਪਰ ਕੌਮੀ ਪਾਰਟੀਆਂ ਸਿਰਫ ਉਦਯੋਗਪਤੀਆਂ ਦੀ ਭਲਾਈ ਵਿੱਚ ਦਿਲਚਸਪੀ ਰੱਖਦੀਆਂ ਨੇ ਤੇ ਕਦੇ ਵੀ ਮੁਸੀਬਤ ਮਾਰੇ ਕਿਸਾਨਾਂ ਦੀ ਸਹਾਇਤਾ ਵਾਸਤੇ ਨਹੀਂ ਨਿਤਰੀਆਂ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਇਨੈਲੋ ਦੇ ਪ੍ਰਧਾਨ ਅਭੈ ਸਿੰਘ ਚੌਟਾਲਾ ਹੀ ਕਿਸਾਨਾਂ ਤੇ ਗਰੀਬਾਂ ਦੀ ਅਸਲ ਆਵਾਜ਼ ਨੇ। ਉਹਨਾਂ ਨੇ ਕਿਹਾ ਕਿ ਉਹ ਚੌਧਰੀ ਦੇਵੀ ਲਾਲ ਦੀ ਵਿਰਾਸਤ ਦੇ ਸੱਚੇ ਉੱਤਰਾਧਿਕਾਰੀ ਨੇ ਤੇ ਉਹਨਾਂ ਨੇ ਚੌਧਰੀ ਦੇਵੀ ਲਾਲ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਰਮਿਆਨ ਵਿਲੱਖਣ ਦੋਸਤੀ ਬਾਰੇ ਵੀ ਚਰਚਾ ਕੀਤੀ ਆ। ਉਹਨਾਂ ਨੇ ਕਿਹਾ ਕਿ ਦੋਵੇਂ ਅਸਲ ਭਰਾ ਸੀ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਦੋਸਤੀ ਦੀ ਬਦੌਲਤ ਪੰਜਾਬੀਆਂ ਤੇ ਹਰਿਆਣਵੀ ਲੋਕਾਂ ਵਿੱਚ ਵਿਚਾਲੇ ਸੰਬੰਧ ਮਜ਼ਬੂਤ ਹੋਏ ਨੇ। ਉਹਨਾਂ ਨੇ ਕਿਹਾ ਕਿ ਆਓ ਆਉਂਦੇ ਦਿਨਾਂ ਦੇ ਵਿੱਚ ਇਹ ਸੰਬੰਧ ਹੋਰ ਮਜ਼ਬੂਤ ਕਰੀਏ। ਤੇ ਨਾਲ ਹੀ ਇੱਕ ਹੋਰ ਵੱਡਾ ਸੁਖਬੀਰ ਬਾਦਲ ਦੇ ਵੱਲੋਂ ਵੱਡਾ ਜਿਹੜਾ ਬਿਆਨ ਜਾਰੀ ਕੀਤਾ ਗਿਆ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਪੰਜਾਬ ਦੇ ਲੋਕਾਂ ਨੇ ਤਜਰਬਾ ਕੀਤਾ, ਆ ਝਾੜੂ ਵਾਲੇ ਦਿੱਲੀਓਂ ਲੈ ਆਏ, ਅੱਜ ਪਛਤਾਈ ਜਾਂਦੇ ਆ। ਅੱਜ ਪੰਜਾਬ ਵਿੱਚ ਹੜ੍ਹਾਂ ਨਾਲ ਅੱਧਾ ਪੰਜਾਬ ਤਬਾਹ ਹੋ ਗਿਆ, ਨਾ ਸੈਂਟਰ ਨੇ ਬਾਂਹ ਫੜੀ ਤੇ ਨਾ ਹੀ ਸੂਬੇ ਦੀ ਸਰਕਾਰ ਨੇ, ਕਿਉਂਕਿ ਦੋਨੋਂ ਹੀ ਆਪਣੇ ਆਪ ਨੂੰ ਬਾਹਰ ਲਏ ਹੈ। ਜੇ ਕੋਈ ਕਿਸਾਨਾਂ ਵਿੱਚ ਵਿਚਰਿਆ, ਜੇ ਉਹਨਾਂ ਕੋਲ ਸਹਾਰਾ ਬਣਿਆ ਤੇ ਅਕਾਲੀ ਦਲ ਬਣਿਆ, ਕਿਉਂਕਿ ਜਿਵੇਂ ਇੰਡੀਅਨ ਨੈਸ਼ਨਲ ਲੋਕ ਦਲ ਹਰਿਆਣੇ 'ਚ ਹੈ, ਉਵੇਂ ਹੀ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਹੈ। ਸਾਡੇ ਦੋਨੋਂ ਪਾਰਟੀਆਂ ਵਾਸਤੇ ਅਸੀਂ ਜਿਉਣਾ ਵੀ ਤੁਹਾਡੇ ਸੂਬੇ 'ਚ ਹੈ, ਅਸੀਂ ਮਰਨਾ ਵੀ ਇੱਥੇ ਹੈ। ਸਾਡੇ ਵਾਸਤੇ ਸਾਰਾ ਕੁਝ ਹੀ ਆਪਣਾ ਸੂਬਾ ਹੈ। ਆ ਦਿੱਲੀ ਵਾਲੀ ਨੈਸ਼ਨਲ ਪਾਰਟੀਆਂ ਵਾਸਤੇ ਤੁਹਾਡਾ ਸੂਬਾ ਕੱਲਾ ਰਾਜ ਕਰਨ ਵਾਸਤੇ ਹੈ, ਤੁਹਾਡੀ ਸੇਵਾ ਜਾਂ ਤੁਹਾਡੀ ਤਰੱਕੀ ਵਾਸਤੇ ਨਹੀਂ। ਅੱਜ ਆਪਾਂ ਸਾਰੇ ਇਕੱਠੇ ਹੋਏ ਹਾਂ ਚੌਧਰੀ ਦੇਵੀ ਲਾਲ ਜੀ ਦੀ ਇੱਕ ਸੌ ਬਾਰਾਂ ਸਾਲ ਦੀ ਜਨਮ ਜਿਹੜੀ ਸ਼ਤਾਬਦੀ ਹੈ ਉਹਨੂੰ ਮਨਾਉਣ ਵਾਸਤੇ। ਚੌਧਰੀ ਦੇਵੀ ਲਾਲ ਜੀ ਦਾ ਮੇਰੇ ਪਿਤਾ ਬਾਦਲ ਸਾਹਿਬ ਦਾ ਸਕੇ ਭਰਾਵਾਂ ਵਾਂਗੂ ਰਿਸ਼ਤਾ ਸੀ। ਮੈਨੂੰ ਯਾਦ ਹੈ, ਜੇ ਮੈਂ ਨਾ ਕੋਈ ਕੰਮ ਹੁੰਦਾ, ਮੈਨੂੰ ਕਿਤੇ ਵੀ ਜ਼ਿੰਦਗੀ ਚੌਧਰੀ ਦੇਵੀ ਲਾਲ ਨੇ ਨਾ ਨਹੀਂ ਕੀਤੀ। ਮੱਲਾ ਚੌਟਾਲਾ ਸਾਹਿਬ ਨੂੰ ਨਾ ਕਰ ਸਕਦੇ ਸੀ, ਅਭੈ ਭਾਈ ਸਾਹਿਬ ਨੂੰ ਨਾ ਕਰ ਸਕਦੇ ਸੀ, ਪਰ ਮੈਨੂੰ ਨਹੀਂ ਕੀਤਾ। ਉਵੇਂ ਹੀ ਬਾਦਲ ਸਾਹਿਬ ਮੈਨੂੰ ਨਾ ਕਰ ਸਕਦੇ ਸੀ, ਪਰ ਇਹਨਾਂ ਨੂੰ ਕੋਈ ਨਾ ਨਹੀਂ ਕਰ ਸਕਦੇ ਸੀ। ਐ ਜਿਹਾ ਭਰਾਵਾਂ ਵਾਲਾ ਰਿਸ਼ਤਾ ਤੁਸੀਂ ਦੇਖ ਲਓ, ਐ ਜਿਹਾ ਰਿਸ਼ਤਾ ਮੈਨੂੰ ਲੱਗਦਾ ਇਹਦੀ ਮਿਸਾਲ ਬਹੁਤ ਘੱਟ ਮਿਲਦੀ ਹੋਣੀ ਹੈ।
ਤੁਸੀਂ ਵੱਡੇ ਬਾਦਲ ਸਾਹਿਬ ਚੌਧਰੀ ਦੇਵੀ ਲਾਲ ਜੀ ਦੇ ਜਦੋਂ ਆਪਣੇ ਤੋਂ ਚਲੇ ਗਏ, ਵੱਡੇ ਬਾਦਲ ਸਾਹਿਬ ਨੇ ਪੰਜਾਬ ਵਿੱਚ ਸਾਡੇ ਪਿੰਡ ਇੱਕ ਚੌਧਰੀ ਦੇਵੀ ਲਾਲ ਟਰਸਟ ਬਣਾਇਆ ਹੈ, ਜਿੱਥੇ ਇੱਕ ਸਕੂਲ ਹੈ ਜਿੱਥੇ ਸੱਤ ਸੌ ਬੱਚਿਆਂ ਨੂੰ ਮੁਫਤ ਪੜਾਉਂਦੇ ਆ, ਗਰੀਬ ਬੱਚਿਆਂ ਨੂੰ, ਚੌਧਰੀ ਦੇਵੀ ਲਾਲ ਜੀ ਦੇ ਨਾਂ ਤੇ। ਤੁਸੀਂ ਕਿੱਲੇ ਵਾਲੀ ਮੰਡੀ ਚਲੇ ਜਾਓ, ਇੱਕੋ ਹੀ ਸਟੇਜ ਤੇ ਦੋਨੋਂ ਭਰਾਵਾਂ ਦਾ ਸਟੈਚੂ ਲੱਗਿਆ, ਚੌਧਰੀ ਦੇਵੀ ਲਾਲ ਜੀ ਦਾ ਤੇ ਬਾਦਲ ਸਾਹਿਬ ਦਾ।